ਕਬਹੂ ਸਾਧ ਸੰਗਤ ਇਹ ਪਾਵੈ, ਉਸ ਸਥਾਨ ਤੇ ਬਹੁਰ ਨਾ ਆਵੈ।
ਕਬੂ ਸਾਧ ਸੰਗ ਤੇ ਕਦੇ ਨੂੰ ਸਾਧ ਸਾਧਾਂ ਦੀ ਸੰਗਤ ਮਿਲ ਜਾਂਦੀ ਹੈ। ਕਦ ਮਿਲਦੀ ਹੈ? ਜਦ ਹੋਵੇ ਇੱਥੇ ਸਾਧ ਸੰਗਤ ਹੋਵੇ ਤਾਂ ਹੀ ਮਿਲਦੀ ਹੈ। ਕਬਹੂ ਸਾਧ ਸੰਗ ਤੇ ਪਾਵੈ।
ਉਸ ਸਥਾਨ ਤੇ ਬਹੁਰ ਨਾ ਆਵੈ,
ਇਹ ਜਨਮ ਲੈਂਦਾ ਰਹਿੰਦਾ ਲੈਂਦਾ ਰਹਿੰਦਾ, ਕਦੇ ਐਸਾ ਵੀ ਟਾਈਮ ਆ ਜਾਂਦਾ ਉਦੋਂ ਸਾਧ ਸੰਗਤ ਹੁੰਦੀ ਹੈ। Sikhi ਦਾ ਦੀ ਵਿਚਾਰਧਾਰਾ ਪ੍ਰਚਲਿਤ ਹੁੰਦੀ ਹੈ, Gurmat ਦੀ ਵਿਚਾਰਧਾਰਾ ਪ੍ਰਗਟ ਹੁੰਦੀ ਹੈ, ਕਦੋਂ ਜਨਮ ਲੈਣਾ ਮਿਲ ਜਾਂਦੀ, ਪਰ ਇਹਨੂੰ ਮਿਲ ਜਾਂਦੀ ਹੈ ਸਾਧ ਸੰਗਤ। ਹਾਂ,
ਉਸ ਸਥਾਨ ਤੇ ਬਹੁ
ਪਰ ਫੇਰ ਨਹੀਂ ਉਹ ਸਥਾਨ ਤੇ ਆਉਂਦਾ ਮੁੜ ਕੇ। ਸਾਧ ਸੰਗਤ ਮਿਲੀ, ਫੇਰ ਉਹ ਦੁਬਾਰਾ ਦੇ ਘਰ ਚ ਨਹੀਂ ਆਉਂਦਾ। ਉੱਥੋਂ ਇੱਕ ਵਾਰ ਅਗਿਆਨਤਾ ਦੇ ਘਰ ਚੋਂ ਨਿਕਲਿਆ ਵਾਪਸ, ਫਿਰ ਪੁੰਨ ਪਾਪ ਨੂੰ ਦੁਬਾਰਾ ਨਹੀਂ ਮੰਨਦਾ, ਦੁਬਾਰਾ ਨਹੀਂ ਮੰਨਦਾ। ਜੋ ਮਰਜ਼ੀ ਪੜ੍ਹਾਈ ਜਾਵੇ, ਉਹ ਜਿਹੜੀ ਇੱਕ ਵਾਰ ਮੱਤ ਨੂੰ ਛੱਡ ਗਿਆ, ਸਮਝ ਗਿਆ ਵੀ ਇਹ ਗਲਤ ਹੈ, ਤੇ ਦੁਬਾਰਾ ਨਹੀਂ ਆਉਂਦਾ। ਉਸ ਅਗਿਆਨਤਾ ਦੇ ਘਰ ਚ ਦੁਬਾਰਾ ਨਹੀਂ ਆਉਂਦਾ। ਉਸ ਅਗਿਆਨਤਾ ਦੇ ਦਾਇਰੇ 'ਚ ਫਿਰ ਨਹੀਂ ਵੜਦਾ। ਜਿੰਨਾ ਗਿਆਨ ਮਿਲੂ ਮਿਲਜੂ, ਪਿੱਛੇ ਦੇ ਅਗਿਆਨਤਾ ਦੇ ਉਹ ਗੱਲਾਂ ਜਿਹੜੀਆਂ ਇੱਕ ਵਾਰ ਮਿਟਾਤੀਆਂ ਅੰਦਰੋਂ, ਉਹਨਾਂ ਨੂੰ ਨਹੀਂ ਦੁਬਾਰਾ ਮੰਨਦਾ। ਉਸ ਸਥਾਨ ਤੇ ਬਹੁਤ ਨਾ ਆਵੇ।
ਅੰਤਰ ਹੋਏ ਗਿਆਨ ਪ੍ਰਗਾਸ, ਤਾਂ ਸਥਾਨ ਕਾ ਨਹੀਂ ਨਹੀਂ ਵਿਨਾਸ਼।
ਜੇ ਅੰਦਰ ਗਿਆਨ ਦਾ ਪੂਰਾ ਪ੍ਰਕਾਸ਼ ਹੋ ਜਵੇ, ਪ੍ਰਕਾਸ਼ ਹੋ ਜਵੇ, ਪ੍ਰਕਾਸ਼ ਜਦ ਰਹੇ ਹੀ ਨਾ। ਜੇ ਪ੍ਰਕਾਸ਼ ਹੋਊ ਤਾਂ ਹਨੇਰਾ ਵੀ ਕਿਤੇ ਨਾ ਕਿਤੇ ਹੋਊਗਾ। ਪ੍ਰਕਾਸ਼ ਦੇ ਬਾਅਦ ਹਨੇਰਾ ਹੋ, ਪ੍ਰਕਾਸ਼ ਉਹਨੂੰ ਕਹਿੰਦੇ ਨੇ ਜਿਹਦੇ ਕਿਤੇ ਵੀ ਹਨੇਰਾ ਨਹੀਂ ਰਿਹਾ ਹੁਣ। ਪ੍ਰਕਾਸ਼ ਉਹ ਚੀਜ਼ ਹੈ ਜਿਹੜਾ ਕਿਤੇ ਨਾ ਕਿਤੇ ਹਨੇਰੇ ਦਾ ਘੇਰਿਆ ਹੋਇਆ, ਬਹੁਤ ਦੂਰ ਤੱਕ ਪ੍ਰਕਾਸ਼ ਜਾਂਦਾ ਪਰ ਅੱਗੇ ਨਹੀਂ ਜਾਂਦਾ। ਪ੍ਰਕਾਸ਼ ਦੀ ਪ੍ਰਕਾਸ਼ ਦੀ ਹੱਦ ਕੋਈ
ਪ੍ਰਕਾਸ਼ ਦੀ ਹੱਦ, ਪ੍ਰਕਾਸ਼ ਦੀ ਹੱਦ ਹੈ,
ਪ੍ਰਕਾਸ਼ ਦੀ ਹੱਦ ਹੈ, ਪ੍ਰਕਾਸ਼ ਦੀ ਸ਼ਕਤੀ ਦੀ ਹੱਦ ਹੈ, ਪ੍ਰਕਾਸ਼ ਦੀ ਸ਼ਕਤੀ ਦੀ ਵਿਕਾਸ ਦੀ ਹੱਦ ਹੈ, ਵਿਕਾਸ ਦੀ ਹੱਦ ਹੈ ਜੀ। ਵਿਕਾਸ ਦੀ ਹੱਦ ਹੈ, ਵਿਕਾਸ ਮਾਇਆ ਦੇ ਵਿਕਾਸ ਦੀ ਹੱਦ ਹੈ ਜੀ, ਮਾਇਆ ਤੋਂ ਪਰੇ ਹੈ। ਮਾਇਆ ਦੇ ਅੰਦਰ ਬਾਹਰ ਦੋ ਜਗ੍ਹਾ, ਪ੍ਰਕਾਸ਼ ਮਾਇਆ ਦੇ ਅੰਦਰ ਬਾਹਰ ਦੋ ਜਗ੍ਹਾ। ਬਾਹਰ ਵੀ ਪ੍ਰਕਾਸ਼ ਹੈ, ਭੀਤਰ ਵੀ ਪ੍ਰਕਾਸ਼ ਹੈ, ਇੱਕੋ ਹੀ ਹੋ ਗਿਆ ਫਿਰ। ਉਸ ਸਥਾਨ ਤੇ ਅੰਦਰ ਹੋਏ ਗਿਆਨ ਪ੍ਰਕਾਸ਼, ਬਸ ਫੇਰ ਨਹੀਂ ਮਰਦਾ ਉਹ ਸਥਾਨ ਦਾ, ਫੇਰ ਨੀਂਦ ਆਉਂਦੀ ਹੋਈ ਨਹੀਂ।
ਕਾ ਨਹੀਂ ਵਿਨਾਸ਼, ਉਸ ਸਥਾਨ ਕਾ ਨਹੀਂ ਵਿਨਾਸ਼।
ਨੀਂਦ ਆਈ ਤੇ ਵਿਨਾਸ਼ ਹੋਊਗਾ, ਨੀਂਦ ਆਉਂਦੀ ਫੇਰ ਦੀਵਾ ਨਹੀਂ ਬੁਝਦਾ, ਦੀਵਾ ਬੁਝਿਆ ਤਾਂ ਹੀ ਵਿਨਾਸ਼ ਹੋਊਗਾ।
ਫਿਰ ਐਨ ਇਸ ਦੀਵਾ ਬੜੇ ਉਹ ਸਥਾਨ ਦਾ ਫਿਰ ਨਾਸ ਨਹੀਂ ਹੈ, ਉਹ ਹੈ ਅਵਨਾਸ਼ੀ। ਉਹ ਸਥਾਨ ਕੀ ਹੈ? ਕਿ ਅਵਨਾਸ਼ੀ ਪੁਰਖ ਪਾਇਆ,
ਪਰਮੇਸ਼ਰ।
ਅਵਨਾਸ਼ੀ ਪੁਰਖ, ਅਵਨਾਸ਼ੀ ਜਿਹੜਾ ਪਾਇਆ ਪਰਮੇਸ਼ਰ, ਉਹਨੇ ਪਰਮੇਸ਼ਰ ਪਾਇਆ।
ਅਵਿਨਾਸ਼ੀ ਪੁਰਖ ਨੇ ਪਾਇਆ।
ਹਾਂ, ਅਵਨਾਸ਼ੀ ਉਸ ਸਥਾਨ ਕਾ ਨਹੀਂ ਬਣਾਇਆ ਹੋਇਆ ਪੁਰਖ, ਜਿਹੜਾ ਪੁਰਖ ਸੀ ਇਹੀ ਅਵਨਾਸ਼ੀ ਹੋਇਆ। ਉਸ ਸਥਾਨ ਕਾ ਨਹੀਂ ਤੇ ਅਵਨਾਸ਼ੀ ਹੋ ਗਿਆ ਨਾ।
ਨਹੀਂ ਵਿਨਾਸ਼, ਵਿਨਾਸ਼ੀ ਹੋ ਗਿਆ।
ਅੱਗੇ ਕੀ ਹੈ? ਪਾਇਆ
ਪਰਮੇਸ਼ਰ
ਪਰਮੇਸ਼ਰ, ਇਹਨੇ ਪਾਇਆ ਪਰਮੇਸ਼ਰ ਕਾ ਪਾਇਆ, ਪਰ
ਨਾ ਕਦੇ ਮਰੇ ਨਾ ਜਾਏ।
ਨਾ ਕਦੇ ਮਰੇ ਹੈ। ਹੁਣ ਮਰਨ ਜਾਣਾ ਕਿੱਥੇ ਰਹਿ ਗਿਆ? ਹੋਰ ਪੰਕਤੀ ਹੈ ਜਿਹਨਾਂ ਨਜ਼ਰ ਸਾਨੂੰ ਨਾਲ ਸਪੋਰਟ ਨਹੀਂ ਕਰਦੀਆਂ ਤਾਂ ਅਸੀਂ ਨਹੀਂ ਮੰਨ ਸਕਦੇ ਵੀ ਅਰਥ ਠੀਕ ਨੇ।
ਸਪੋਰਟ ਨਹੀਂ ਕਰਦੀ।
ਬਰਾਬਰ ਖੜੀ ਹੋਵੇ ਦੂਈ ਪੌੜੀ, ਉਹ ਕਹੇ ਹਾਂ ਬਿਲਕੁਲ ਇਹੀ ਹੈ, ਖੜੀ ਹੋਵੇ ਪੌੜੀ ਇਹੀ ਡੰਡਾ ਠੀਕ ਜਾ ਰਿਹਾ, ਸਿੱਧੇ ਜਾ ਰਿਹਾ। ਸਾਈਡ ਤੇ ਪੌੜੀਆਂ ਖੜੀਆਂ ਨੇ ਨਾਲ ਬਿਲਕੁਲ ਇਹੀ ਕਹਿੰਦੀਆਂ।
ਮਨ ਤਨ ਨਾਮ ਰਤੇ ਇੱਕ ਰੰਗ, ਸਦਾ ਬਸੇ ਪਾਰ ਬ੍ਰਹਮ ਕੇ ਸੰਗ।
ਆ ਦੇਖੋ, ਅਵਨਾਸ਼ੀ ਪੁਰਖ ਪਾਇਆ
ਪਾਰ ਬ੍ਰਹਮ ਕੇ ਰੰਗ,
ਬ੍ਰਹਮ ਕੇ ਸੰਗ ਸਦਾ ਬਸੈ ਮਨ ਤਨ ਨਾਮ ਬਸੈ ਇੱਕ ਰੰਗ ਹੋ ਕੇ।
ਮਨ ਤਨ ਨਾਮ ਰਤੇ ਇੱਕ ਰੰਗ, ਨਾਮ ਰਤੇ ਨਾਮ ਰਤੇ ਇੱਕ ਰੰਗ, ਸਦਾ ਬਸੇ ਪਾਰ ਬ੍ਰਹਮ ਕੇ ਸੰਗ।
ਹਾਂ, ਇੱਕ ਰੰਗ ਦੇ ਇੱਕ ਰੰਗ ਦਾ ਚੜ ਗਿਆ ਨਾ, ਸੱਚ ਦਾ ਰੰਗ ਚੜ ਗਿਆ। ਸੱਚ ਹੁੰਦਾ ਇੱਕ, ਜਦ ਇੱਕ ਰੰਗ ਅਸੀਂ ਕਹਿੰਦੇ ਉਹ ਸੱਚ ਦਾ ਰੰਗ। ਮਾਇਆ ਹੋਰ ਹੁੰਦੀ, ਜਿੱਥੇ ਸੱਚ ਦੇ ਨਾਲ ਮਾਇਆ ਹੈ, ਝੂਠ ਹੈ, ਉਹ ਬਹੁਤ ਰੰਗ ਉਹਦੀਆਂ ਮੱਤਾਂ ਨੇ, ਉਹ ਆਪਣੀ ਆਪਣੀ ਮੱਤਾਂ ਮਨ ਮੱਤਾਂ ਦੀ।
ਸਦਾ ਬਸੇ ਪਾਰ ਬ੍ਰਹਮ ਕੇ ਸੰਗ।
ਸਦਾ ਬਸੈ ਪਾਰ ਬ੍ਰਹਮ ਕੇ, ਉਹ ਪਾਰ ਬ੍ਰਹਮ ਦੇ ਸੰਗ ਵਸਦੇ ਨੇ ਜਿਨ੍ਹਾਂ ਨੂੰ ਸੱਚ ਦਾ ਰੰਗ ਚੜ ਗਿਆ। ਸਤਪੁਰਖ ਹੋ ਗਏ ਨਾ। ਹਾਂ,
ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਜਿਉਂ ਜਲ ਮੈਂ ਜਲ ਆਏ, ਜਿਵੇਂ ਜਲ ਦੇ ਵਿੱਚ ਜਲ ਖਟਾਨਾ, ਜਿਹਦੇ ਵਿੱਚ ਆ ਕੇ ਪਿਆ ਉਹਨੇ ਖੱਟ ਲਿਆ, ਜਿਹੜਾ ਆਇਆ ਉਹ ਖੱਟੀ ਹੋ ਗਈ ਨਾ। ਤੇ
ਜਲ ਮੈਂ ਜਲ ਆਏ ਖਟਾਨਾ, ਜਿਹੜਾ ਆਇਆ ਉਹਨੇ ਖੱਟਿਆ,
ਜਿਹੜੇ ਜਲ ਚ ਆਇਆ ਜਲ ਹੋਰ,
ਉਹਨੇ ਖੱਟਿਆ,
ਉਹਨੇ ਘਟਿਆ
ਜਿਹਦੇ ਵਿੱਚ ਆਇਆ ਉਹਨੇ ਖੱਟਿਆ,
ਉਹਨੇ ਖੱਟਿਆ।
ਉਹਦੇ ਵਾਧਾ ਹੋਇਆ। ਜੇ ਲਾਲੇ ਦੀ ਕੋਲ ਕਿ ਤੇਰਾ ਰੁਪਈਆ ਚਲੇਗਾ, ਖੱਟਿਆ ਲਾਲੇ ਨੇ।
ਜਿਉ ਜਲ ਮੈਂ ਜਲ ਆਏ ਖਟਾਨਾ,
ਜੇ ਹੁਣ ਹੋਰ ਆ ਗਿਆ ਜੇ ਤੇ ਛੱਪੜ ਦਾ ਪਾਣੀ ਵਧਿਆ, ਜਿਹੜਾ ਆਇਆ ਉਹਦਾ ਵਿੱਚੇ ਰਲ ਗਿਆ। ਐਵੇਂ ਖੱਟੀ ਕੀ ਹੈ ਇੱਥੇ? ਆਟ ਚਲੋ ਹਰ
ਅੱਲਾ ਅੱਗੇ
ਲਾਹਾ ਅੱਗੇ ਬਸਣ ਸੇ
ਯਹਾਂ ਖਾਟ ਚਲੋ ਹਰ
ਲਾਹਾ,
ਹਰ ਨੂੰ ਸੰਬੋਧਨਾ ਵੀ ਲਾਹਾ ਕੱਢ ਆ। ਜਿਹੜਾ ਮਨ ਹੈ ਨਾ, ਜਦ ਇਹਨੂੰ ਆਪਣੇ ਚ ਲੈ ਲੈ, ਤੇਰਾ ਪਾਣੀ ਤੈਨੂੰ ਲਾਹਾ ਹੋ ਜੂ,
ਅੱਗੇ ਬਸਣ ਸੇ
ਅੱਗੇ ਸੇਲਾ ਹੋ ਜਾ ਬਦਲਣਾ ਤੇਰਾ ਸੋਕੋ।
ਸੌਖਾ ਹੋ ਜੂਗਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਹੁਣ ਸਮਝਿਆ ਵੀ ਉਹਦਾ ਅਰਥ ਕੀ ਹੈ? ਹਰ ਨੂੰ ਤਾਂ ਸੰਬੋਧਨ ਹੈ, ਹਰ ਨੇ ਵਸਣਾ ਕਹਾਂ ਜਾ ਕੇ।
ਹੂੰ
ਹਾਂਜੀ, ਜੋ ਜਲ ਮੈਂ ਜਲ ਆਏ ਖਟਾਨਾ, ਜਿਵੇਂ ਕੋਈ ਜਲ ਪਹਿਲਾਂ ਹੈਗਾ, ਕੋਈ ਜਲ ਹੋ, ਉਹ ਜਲ ਬਹੁਤਾ ਹੋ ਗਿਆ, ਬਹੁਤਾ ਹੋ ਗਿਆ ਤੇ ਖਟ ਗਿਆ, ਉਹ ਗਿਆਨ ਬਹੁਤਾ ਹੋ ਗਿਆ, ਖਟਾ।
ਤਿਉ ਜੋਤੀ ਸੰਗ ਜੋਤ ਸਮਾਨਾ। ਜੋਤੀ ਸੰਗ ਜੋਤ ਸਮਾਨਾ।
ਐਵੇਂ ਜਿਹੜੀ ਮਨ ਜਿਹੜਾ ਮਨ ਸੀ ਆਪਣੇ ਮੂਲ ਜੋਤੀ ਐ ਸਮਾ ਗਿਆ,
ਖੱਟੀ ਹੋ
ਘਟਿਆ ਨਹੀਂ,
ਖੱਟੀ ਹੋ ਗਈ
ਦੋ ਇੱਕ ਹੋ ਗਏ, ਡਬਲ ਤਾਕਤ ਹੋ ਗਈ,
ਦੌਲਤ
ਇੱਕ ਕਰ ਇੱਕ ਗਿਆਰਾਂ ਹੋ ਗਏ,
ਮਿਟ ਗਏ ਗਵਨ ਪਾਏ ਬਿਸਰਾਮ, Nanak Nanak ਪ੍ਰਭ ਕੇ ਸਦ ਕੁਰਬਾਨ।
ਮਿਟ ਗਏ ਗਬਨ ਪਾਏ ਬਿਸਰਾਮ। ਆ ਜਿਹੜਾ ਆਉਣਾ ਜਾਣਾ ਸੀਗਾ ਖਤਮ ਹੋ ਗਿਆ, ਵਿਸਰਾਮ ਹੋ ਗਿਆ, ਬਾਅਦ ਛੁੱਟੀ ਹੈ, ਆਉਣਾ ਜਾਣਾ ਮੁੱਕ ਗਿਆ, ਟਿਕ ਗਿਆ। ਹੁਣ ਪਾਏ ਵਿਸਰਾਮ Nanak ਪ੍ਰਭ ਕੇ ਪ੍ਰਭ ਕੇ ਸਤਿਗੁਰ ਹੋ ਸਦਾ ਵਾਸਤੇ ਪ੍ਰਭ ਤੇ ਕੁਰਬਾਨ ਹੋ ਗਏ।
ਸਦ ਕੁਰਬਾਨ।